ਕਾਂਗਰਸ ਪਾਰਟੀ ਵੀ ਜੇ ਤੁਸੀਂ ਮੈਨੂੰ ਕਹਿੰਦਾ ਮੁੱਖ ਮੰਤਰੀ ਚਾਹਾਂਗੇ ਬਿਲਕੁਲ ਨਹੀਂ ਆਉਂਗਾ ਮੁੱਖ ਮੰਤਰੀ ਚ ਸੇਵਾਦਾਰ ਦੇ ਰੂਪ ਦੇ ਵਿੱਚ ਸਾਹਮਣੇ ਮੁੱਖ ਮੰਤਰੀ ਸੌ ਚੱਕੇਗਾ ਮੰਤਰੀ ਸੌ ਚੱਕਣਗੇ ਰਾਜਾ ਵੜਿੰਗ ਥੱਲੇ ਬੈਠਾ ਰਾਹੁਲ ਗਾਂਧੀ ਨਾਲ ਤਾੜੀਆਂ ਮਾਰੇਗਾ ਕਿ ਸਾਡੀ ਸਰਕਾਰ ਬਣ ਗਈ ਹੈ ਪਹਿਲੀ ਗੱਲ ਦੂਜੀ ਗੱਲ ਇਹ ਦੂਜੀਆਂ ਪਾਰਟੀਆਂ ਦਾ ਪ੍ਰੋਪੋਗੈਂਡਾ ਹੈ ਕਿ ਇੱਥੇ ਦੇ 5 6 ਉਮੀਦਵਾਰ ਹੈ ਜੀ ਕਿਸੇ ਅੱਜ ਤੱਕ ਪ੍ਰਤਾਪ ਸਿੰਘ ਬਾਜਵਾ ਨੇ ਕਿਤੇ ਚੈਨਲ ਤੇ ਕਿਹਾ ਕਿ ਮੈਂ ਅਗਲਾ ਮੁੱਖ ਮੰਤਰੀ ਬਣੂੰਗਾ ਨਹੀਂ ਤਾਂ ਮੈਂ ਚੰਨੀ ਨੇ ਕਿਹਾ ਨਹੀਂ ਤੁਹ ਕਹਿੰਦਾ ਰੰਦਾਵੇਂ ਨੇ ਕਿਹਾ ਤੇ ਮੈਂ ਤਾਂ ਸਸਰੀ ਕਾਲੀ ਕਰਤੀ ਫਿਰ ਪੰਜੇ ਕਹਿੰਦੇ ਮੇਰੇ ਨਾ ਨਾ ਮੇਰੇ ਕਹਿਣ ਦਾ ਮਤਲਬ ਸਾਡੀ ਲੜਾਈਆ ਕਾਂਗਰਸ ਦਾ ਰਾਜ ਪਹਿਲਾਂ ਲੈ ਕੇ ਆਉਣਾ ਹੈ ਬਿਲਕੁਲ ਮੁੱਖ ਮੰਤਰੀ ਬਣਾਉਣ ਦਾ ਕੰਮ ਹੈ ਰਾਹੁਲ ਗਾਂਧੀ ਤੇ ਖੜਗੇ ਸਾਹਿਬ ਦਾ ਉਹ ਜੀ ਨੂੰ ਮਰਜ਼ੀ ਬਣਾ ਠੀਕ ਅੱਛਾ ਕੀ ਗੱਲ ਕਹਿ ਰਹੇ ਅਗਲੇ 5 ਸਾਲ ਵੀ ਮੁੱਖ ਮੰਤਰੀ ਭਗਵੰਤ ਮਾਨ ਹੋਣਗੇ ਤੇ 2 ਸਾਲ ਤਾਂ ਹੈਗੇ ਹਾਂ ਤੇ 25 ਸਾਲ ਇੱਕ ਹੋਰ ਵੀ ਕਹਿੰਦਾ ਸੀ ਇੱਥੇ ਕਮਲਚ ਵੀ ਅਸੀਂ 25 ਸਾਲ ਹੋਵਾਂਗੇ ਕੋ ਕਹਿਣ ਨਾਲ ਨਹੀਂ ਕੁਝ ਠੀਕ ਸਤ ਥੈਂਕ ਯੂ ਕਾਂਗਰਸ ਪਾਰਟੀ ਵੀ ਜੇ ਤੁਸੀਂ ਮੈਨੂੰ ਕਹਿੰਦਾ ਮੁੱਖ ਮੰਤਰੀ ਚ ਆਵਾਂਗੇ ਬਿਲਕੁਲ ਨਹੀਂ ਆਉਂਗਾ ਮੁੱਖ ਮੰਤਰੀ ਚ ਸੇਵਾਦਾਰ ਦੇ ਰੂਪ ਦੇ ਵਿੱਚ ਸਾਹਮਣੇ ਮੁੱਖ ਮੰਤਰੀ ਸੌ ਚੱਕੇਗਾ ਮੰਤਰੀ ਸੌ ਚੱਕਣਗੇ ਰਾਜਾ ਵੜਿੰਗ ਥੱਲੇ ਬੈਠਾ ਰਾਹੁਲ ਗਾਂਧੀ ਨਾਲ ਤਾੜੀਆਂ ਮਾਰੇਗਾ ਕਿ ਸਾਡੀ ਸਰਕਾਰ ਬਣ ਗਈ ਹੈ ਪਹਿਲੀ ਗੱਲ ਦੂਜੀ ਗੱਲ ਇਹ ਦੂਜੀਆਂ ਪਾਰਟੀਆਂ ਦਾ ਪ੍ਰੋਪੋਗੈਂਡਾ ਹੈ ਕਿ ਇੱਥੇ ਦੇ 5 6 ਉਮੀਦਵਾਰ ਹੈ ਜੀ ਕਿਸੇ ਅੱਜ ਤੱਕ ਪ੍ਰਤਾਪ ਸਿੰਘ ਬਾਜਵਾ ਨੇ ਕਿਤੇ ਚੈਨਲ ਤੇ ਕਿਹਾ ਕਿ ਮੈਂ ਅਗਲਾ ਮੁੱਖ ਮੰਤਰੀ ਬਣੂੰਗਾ ਨਹੀਂ ਤਾਂ ਮੈਂ ਚੰਨੀ ਨੇ ਕਿਹਾ ਨਹੀਂ ਸੁਖਜਿੰਦਰ ਰੰਦਾਵੇ ਨੇ ਕਿਹਾ ਕਿ ਮੈਂ ਤਾਂ ਸਸਰੀਕਾ ਲਈ ਕਰਤੀ ਫਿਰ ਪੰਜੇ ਕਹਿੰਦੇ ਮੇਰੇ ਨਾ ਨਾ ਮੇਰੇ ਕਹਿਣ ਦਾ ਮਤਲਬ ਸਾਡੀ ਲੜਾਈ ਹੈ ਕਾਂਗਰਸ ਦਾ ਰਾਜ ਪਹਿਲਾਂ ਲੈ ਕੇ ਆਉਣਾ ਹੈ ਬਿਲਕੁਲ ਮੁੱਖ ਮੰਤਰੀ ਬਣਾਉਣ ਦਾ ਕੰਮ ਹੈ ਰਾਹੁਲ ਗਾਂਧੀ ਤੇ ਖਰਗੇ ਸਾਹਿਬ ਦਾ ਉਹ ਜੀ ਨੂੰ ਮਰਜ਼ੀ ਬਣਾ ਠੀਕ ਹੈ ਜੀਵਲਤ ਕਹਿੰਦੇ ਅਗਲੇ 5 ਸਾਲ ਵੀ ਮੁੱਖ ਮੰਤਰੀ ਭਗਵਾਨ ਮਾਰ ਹੋਣਗੇ ਤੇ 2 ਸਾਲ ਤਾਂ ਹੈਗੇ ਆ ਤੇ 25 ਸਾਲ ਇੱਕ ਹੋਰ ਵੀ ਕਹਿੰਦਾ ਸੀ ਇੱਥੇ ਕਬਾਨ ਚ ਵੀ ਅਸੀਂ 25 ਸਾਲ ਹੋਵਾਂਗੇ ਕਹਿੰਦਾ ਨਿਕੋਜ ਠੀਕ ਸਰ ਥੈਂਕ ਯੂ ਕਾਂਗਰਸ ਪਾਰਟੀ ਵੀ ਜੇ ਤੁਸੀਂ ਮੈਨੂੰ ਕਹਿੰਦਾ ਮੁੱਖ ਮੰਤਰੀ ਚਾਹਾਂਗੇ ਬਿਲਕੁਲ ਨਹੀਂ ਆਉਂਗਾ ਮੁੱਖ ਮੰਤਰੀ ਚ ਸੇਵਾਦਾਰ ਦੇ ਰੂਪ ਦੇ ਵਿੱਚ ਸਾਹਮਣੇ ਮੁੱਖ ਮੰਤਰੀ ਸੌ ਚੱਕੇਗਾ ਮੰਤਰੀ ਸੌ ਚੱਕਣਗੇ ਰਾਜਾ ਵੜਿੰਗ ਥੱਲੇ ਬੈਠਾ ਰਾਹੁਲ ਗਾਂਧੀ ਨਾਲ ਤਾੜੀਆਂ ਮਾਰੇਗਾ ਕਿ ਸਾਡੀ ਸਰਕਾਰ ਬਣ ਗਈ ਹੈ ਪਹਿਲੀ ਗੱਲ ਦੂਜੀ ਗੱਲ ਇਹ ਦੂਜੀਆਂ ਪਾਰਟੀਆਂ ਦਾ ਪ੍ਰੋਪੋਗੈਂਡਾ ਹੈ ਕਿ ਇੱਥੇ ਦੇ 5 6 ਉਮੀਦਵਾਰ ਹੈ ਜੀ ਕਿਸੇ ਅੱਜ ਤੱਕ ਪ੍ਰਤਾਪ ਸਿੰਘ ਬਾਜਵਾ ਨੇ ਕਿਤੇ ਚੈਨਲ ਤੇ ਕਿਹਾ ਕਿ ਮੈਂ ਅਗਲਾ ਮੁੱਖ ਮੰਤਰੀ ਬਣੂੰਗਾ ਨਹੀਂ ਤਾਂ ਮੈਂ ਜਨੀ ਨੇ ਕਿਹਾ ਨਹੀਂ ਸੁਖਜਿੰਦਰ ਰੰਦਾਵੇ ਨੇ ਕਿਹਾ ਤੇ ਮੈਂ ਤਾਂ ਸਸਰੀਕਾ ਲਈ ਕਰਤੀ ਫਿਰ ਪੰਜੇ ਕਹੇ ਮੇਰੇ ਨਾ ਨਾ ਮੇਰੇ ਕਹਿਣ ਦਾ ਮਤਲਬ ਸਾਡੀ ਲੜਾਈ ਹੈ ਕਾਂਗਰਸ ਦਾ ਰਾਜ ਪਹਿਲਾਂ ਲੈ ਕੇ ਆਉਣਾ ਹੈ ਮੇਰੇ ਕੋਲ ਮੁੱਖ ਮੰਤਰੀ ਬਣਾਉਣ ਦਾ ਕੰਮ ਹੈ ਰਾਹੁਲ ਗਾਂਧੀ ਤੇ ਖਰਗੇ ਸਾਹਿਬ ਦਾ ਉਹ ਜੀ ਨੂੰ ਮਰਜ਼ੀ ਬਣਾ ਠੀਕ ਹੈ ਜੇ ਵੱਲ ਤੋਂ ਕਹਿ ਰਹੇ ਅਗਲੇ 5 ਸਾਲ ਵੀ ਮੁੱਖ ਮੰਤਰੀ ਭਗਵਾਨ ਮਾਣਉਣਗੇ ਤੇ 2 ਸਾਲ ਤਾਂ ਹੈਗੇ ਆ ਤੇ 25 ਸਾਲ ਇੱਕ ਹੋਰ ਵੀ ਕਹਿੰਦਾ ਸੀ ਇੱਥੇ ਕਬਾੜ ਚ ਵੀ ਅਸੀਂ 25 ਸਾਲ ਹੋਵਾਂਗੇ ਤੋ ਕਹਣਾ ਨਹੀਂ ਕੋਈ ਚੰਗਾ ਠੀਕ ਸਤ ਥੈਂਕ ਯੂ ਕਾਂਗਰਸ ਪਾਰਟੀ ਵੀ ਜੇ ਤੁਸੀਂ ਮੈਨੂੰ ਕਹਿੰਦਾ ਮੁੱਖ ਮੰਤਰੀ ਚਾਹਾਂਗੇ ਬਿਲਕੁਲ ਨਹੀਂ ਆਉਂਗਾ ਮੁੱਖ ਮੰਤਰੀ ਚ ਸੇਵਾਦਾਰ ਦੇ ਰੂਪ ਦੇ ਵਿੱਚ ਸਾਹਮਣੇ ਮੁੱਖ ਮੰਤਰੀ ਸੌ ਚੱਕੇਗਾ ਮੰਤਰੀ ਸੌ ਚੱਕਣਗੇ ਰਾਜਾ ਵੜਿੰਗ ਥੱਲੇ ਬੈਠਾ ਰਾਹੁਲ ગાંધી ਨਾਲ ਤਾੜੀਆਂ ਮਾਰੇਗਾ ਕਿ ਸਾਡੀ ਸਰਕਾਰ ਬਣ ਗਈ ਹੈ ਪਹਿਲੀ ਗੱਲ ਦੂਜੀ ਗੱਲ ਇਹ ਦੂਜੀਆਂ ਪਾਰਟੀਆਂ ਦਾ ਪ੍ਰੋਪਗੈਂਡਾ ਹੈ ਕਿ ਇੱਥੇ ਦੇ 5 6 ਉਮੀਦਵਾਰ ਹੈ ਜੀ ਕਿਸੇ ਅੱਜ ਤੱਕ ਪ੍ਰਤਾਪ ਸਿੰਘ ਬਾਜਵਾ ਨੇ ਕਿਤੇ ਚੈਨਲ ਤੇ ਕਿਹਾ ਕਿ ਮੈਂ ਅਗਲਾ ਮੁੱਖ ਮੰਤਰੀ ਬਣੂੰਗਾ ਨਹੀਂ ਤਾਂ ਮੈਂ ਜਨੀ ਨੇ ਕਿਹਾ ਨਹੀਂ ਸੁਖਜਿੰਦਰ ਰੰਦਾਵੇ ਨੇ ਕਿਹਾ ਕਿ ਮੈਂ ਤਾਂ ਸਸਰੀਕਾਲ ਹੀ ਕਰਤੀ ਫਿਰ ਪੰਜੇ ਕਹੇ ਮੇਰੇ ਨਾ ਨਾ ਮੇਰੇ ਕਹਿਣ ਦਾ ਮਤਲਬ ਸਾਡੀ ਲੜਾਈ ਹੈ ਕਾਂਗਰਸ ਦਾ ਰਾਜ ਪਹਿਲਾਂ ਲੈ ਕੇ ਆਉਣਾ ਹੈ ਬਿਲਕੁਲ ਮੁੱਖ ਮੰਤਰੀ ਬਣਾਉਣ ਦਾ ਕੰਮ ਹੈ ਰਾਹੁਲ ਗਾਂਧੀ ਤੇ ਫੜਗੇ ਸਾਹਿਬ ਦਾ ਉਹ ਜੀ ਨੂੰ ਮਰਜ਼ੀ ਬਣਾ ਠੀਕ ਹੈ ਜੀ ਵੱਲ ਤੋਂ ਕਹਿ ਰਹੇ ਅਗਲੇ 5 ਸਾਲ ਵੀ ਮੁੱਖ ਮੰਤਰੀ ਭਗਵੰਤ ਮਾਨ ਹੋਣਗੇ ਤੇ 2 ਸਾਲ ਤਾਂ ਹੈਗੇ ਆ ਤੇ 25 ਸਾਲ ਇੱਕ ਹੋਰ ਵੀ ਕਹਿੰਦਾ ਸੀ ਇੱਥੇ ਕਬਾਲ ਚ ਵੀ ਅਸੀਂ 25 ਸਾਲ ਹੋਵਾਂਗੇ ਕੋ ਕੈਨ ਨਿਕੋਜੂ ਚਲੋ ਠੀਕ ਸਤ ਥੈਂਕ ਯੂ